ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੇ ਖਾਲਿਸਤਾਨੀ ਕੈਨੇਡਾ ਦੇ ਵਿੱਚ ਗੰਦ ਪਾ ਰਹੇ ਨੇ, ਉਹਨਾਂ ਪ੍ਰਤੀ ਛੋਟੀ ਜਿਹੀ ਗੱਲਬਾਤ ਕਰਨੀ ਹੈ। ਇੱਕ ਬਹੁਤ ਹੀ ਮਹੱਤਵਪੂਰਨ ਘਟਨਾਕ੍ਰਮ ਜੋ ਕੈਨੇਡਾ ਦੀ ਖੁਫੀਆ ਰਿਪੋਰਟ ਹੈਗੀ ਹੈ, ਉਹਦੇ ਵਿੱਚ ਖਾਲਿਸਤਾਨੀ ਕੱਟੜਵਾਦੀਆਂ ਨੂੰ ਦੇਸ਼ ਲਈ ਰਾਸ਼ਟਰੀ ਸੁਰੱਖਿਆ ਦਾ ਬਹੁਤ ਵੱਡਾ ਖਤਰਾ ਦੱਸਿਆ। ਕੱਲਾ ਰਾਸ਼ਟਰੀ ਕੈਨੇਡਾ ਵਾਸਤੇ ਨਹੀਂ, ਇਹ ਪੂਰੀ ਦੁਨੀਆ ਦੇ ਵਿੱਚ ਇੱਕ ਖਤਰੇ ਦੀ ਘੰਟੀ ਹੈ। ਤੇ ਇਹ ਰਿਪੋਰਟ ਕਦੋਂ ਆਈ ਹੈ? ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਕੈਨੇਡਾ ਜਾਂਦੇ ਨੇ ਸੱਤ ਜੀ ਸੰਮੇਲਨ ਵਾਸਤੇ, ਉਹਦੇ ਵਿੱਚ ਦੁਵੱਲੀ ਜਿਹੜੀ ਗੱਲਬਾਤ ਕਾਰੋਬਾਰ ਸੰਬੰਧੀ ਹੋਈ ਹੈ, ਉਹ ਤੋਂ ਬਾਅਦ ਵਿੱਚ ਇਹ ਰਿਪੋਰਟ ਆਈ ਹੈ। ਮੈਂ ਜਿਹੜੀ ਗੱਲ ਕਰਨੀ ਹੈ, ਇਹਦੇ ਤਿੰਨ ਚਾਰ ਪਾਰਟ ਤੁਹਾਡੇ ਸਾਹਮਣੇ ਮੈਂ ਰੱਖਣੇ ਆ। ਜਿਹੜੀ ਅੱਜ ਗੱਲ ਹੈ ਉਹ ਇਹ ਹੈ ਕਿ ਐਦੋਂ ਪਹਿਲਾਂ ਟਰੂਡੋ ਦੀ ਸਰਕਾਰ ਰਹੀ ਹੈ, ਉਹਨਾਂ ਨੇ ਜਦੋਂ ਵੀ ਇਹ ਬਾਣੇ ਦੇ ਵਿੱਚ ਇਨਸਾਨ ਉੱਥੇ ਵਿਚਰੇ ਨੇ, ਭਾਵੇਂ ਸਰਕਾਰ ਦੇ ਵਿੱਚ ਉਹਨਾਂ ਦੀ ਕੈਬਨਿਟ ਦੇ ਵਿੱਚ ਮੰਤਰੀ ਵੀ ਰਹੇ, ਉਦੋਂ ਸਿੱਖ ਸ਼ਬਦ ਦੇ ਨਾਲ ਸੰਬੋਧਨ ਕੀਤਾ। ਪਰ ਹੁਣ ਜਿਹੜੇ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਮਾਰਕ ਕਾਰਨੀ, ਉਹਨਾਂ ਦੇ ਨਾਲ ਜਦੋਂ ਸੰਮੇਲਨ ਦੇ ਵਿੱਚ ਗੱਲਬਾਤ ਹੁੰਦੀ ਹੈ, ਉਦੋਂ ਬਾਅਦ ਜਿਹੜੀਆਂ ਰਿਪੋਰਟਾਂ ਖੁਫੀਆ ਏਜੰਸੀਆਂ ਨੇ ਕੈਨੇਡਾ ਨੂੰ ਦਿੱਤੀਆਂ ਨੇ, ਉਹਦੇ ਵਿੱਚ ਇਹ ਆਇਆ ਕਿ ਕੈਨੇਡਾ ਦੀ ਸਰਕਾਰ ਨੇ ਇਹਨਾਂ ਖਾਲਿਸਤਾਨੀ ਕੱਟੜਵਾਦੀਆਂ ਨੂੰ ਅੱਤਵਾਦੀ ਖਾੜਕੂ ਕਹਿ ਦਿੱਤਾ। ਮਤਲਬ ਕੈਨੇਡਾ ਸਰਕਾਰ ਦਾ ਜਾਂ ਕੈਨੇਡਾ ਕੰਟਰੀ ਦਾ ਇਹਨਾਂ ਕਰਕੇ ਬਹੁਤ ਨੁਕਸਾਨ ਹੋਇਆ। ਮੈਂ ਬਹੁਤਾ ਲੰਬਾ ਚੌੜਾ ਨਹੀਂ ਅੱਜ ਬੋਲਣਾ, ਸ਼ੁਰੂਆਤ ਕੀਤੀ ਹੈ। ਕੱਲ੍ਹ ਮੈਨੂੰ ਇੱਕ ਸਟੂਡੈਂਟ ਬੱਚੀ ਦਾ ਫੋਨ ਆਇਆ ਸੀ। ਉਹ ਕਹਿੰਦੀ, ਗਿਆਨੀ ਜੀ, ਮੈਂ ਜੌਬ ਦੇ ਲਈ ਕਿਸੇ ਗੋਰਿਆਂ ਦੀ ਫੈਕਟਰੀ ਦੇ ਵਿੱਚ ਚਲੀ ਗਈ। ਕਹਿੰਦੀ ਮੇਰੇ ਸਿਰ ਤੇ ਛੋਟੀ ਜਿਹੀ ਕੇਸਕੀ ਲੱਗੀ ਸੀ ਔਰ ਮੇਰੇ ਸਿਰ ਪਾਈ ਹੋਈ ਸੀ। ਜਦੋਂ ਕਹਿੰਦੀ ਮੈਂ ਉਹਨਾਂ ਦੇ ਮੈਨੇਜਰ ਨੂੰ ਮਿਲੀ, ਕਹਿੰਦੀ ਉਹ ਮੈਨੂੰ ਕਹਿੰਦੇ ਵੀ ਤੁਹਾਨੂੰ ਅਸੀਂ ਜੌਬ ਤੇ ਨਹੀਂ ਰੱਖ ਸਕਦੇ। ਉਹ ਕਹਿੰਦੀ ਮੈਂ ਇੰਗਲਿਸ਼ ਦੇ ਵਿੱਚ ਉਹ ਤੋਂ ਕਾਰਨ ਪੁੱਛੇ, ਵਜ੍ਹਾ ਪੁੱਛੀ, ਕਿ ਉਹ ਗੋਰਾ ਮੈਨੇਜ ਮੈਨੇਜਰ ਮੈਨੂੰ ਕਹਿੰਦਾ ਕਿ ਤੁਸੀਂ ਖਾਲਿਸਤਾਨੀ ਖਾੜਕੂ ਅੱਤਵਾਦੀ ਹੋ, ਤੁਹਾਡੇ ਤੇ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ, ਤੁਸੀਂ ਕੁਝ ਵੀ ਕਰ ਸਕਦੇ ਹੋ। ਇਹ ਜਿਹੜੀ ਮੈਨੂੰ ਸਟੂਡੈਂਟ ਬੱਚੀ ਨੇ ਗੱਲਬਾਤ ਕੀਤੀ ਹੈ ਨਾ, ਮੇਰੇ ਕੋਲ ਵਾਕਿਆ ਦੀ ਰਿਕਾਰਡਿੰਗ ਪਈ ਹੈ। ਕਈ ਵਾਰੀ ਕਈਆਂ ਨੂੰ ਇਦਾਂ ਲੱਗਦਾ ਵੀ ਇਹ ਅਫਵਾਹਾਂ ਨੇ। ਮੇਰੀ ਇੱਕ ਫਿਤਰਤ ਹੈ, ਮੈਂ ਜਿਹੜੀ ਵੀ ਗੱਲ ਕਰਨੀ ਹੈ ਨਾ, ਤੱਥਾਂ ਦੇ ਆਧਾਰ ਤੇ ਕਰਨੀ ਹੈ। ਮੈਂ ਇਦਾਂ ਜਿਹੜੇ ਆ ਨਾਅਰੇ ਵਗੈਰਾ ਲਾਉਂਦੇ ਨੇ ਜਾਂ ਮੀਡੀਆ ਤੇ। ਉਹ।